ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਅੱਜ ਝੋਨੇ ਦੀ ਲਵਾਈ ਸ਼ੁਰੂ ਹੋਈ ਹੈ, ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਕਿਸਾਨਾਂ ਨੂੰ ਵੱਡਾ ਝਟਕਾ ਲੱਗਿਆ ਹੈ। ਝੋਨੇ ਦੀ ਲਵਾਈ ਸ਼ੁਰੂ ਹੁੰਦੇ ਸਾਰ ਹੀ ਕਿਸਾਨਾਂ ਨੂੰ ਵੱਡਾ ਝਟਕਾ। ਪੰਜਾਬ ਦੇ ਵਿੱਚ ਡੀਏਪੀ ਖਾਦ ਦੇ ਸੈਂਪਲ ਫੇਲ ਹੋ ਗਏ ਨੇ। ਝੋਨੇ ਦੀ ਬਿਜਾਈ ਦੇ ਲਈ ਘੱਟੋ ਘੱਟ 1.15 ਲੱਖ ਮੈਟ੍ਰਿਕ ਟਨ ਡੀਏਪੀ ਖਾਦ ਦੀ ਜ਼ਰੂਰਤ ਹੈ। ਤਾਂ ਦੋ ਲੈਬਾਂ ਦੀ ਰਿਪੋਰਟ ਦੇ ਵਿੱਚ ਇਹ ਪੁਸ਼ਟੀ ਹੋਈ ਹੈ। ਮੋਹਾਲੀ ਦੀ ਖਾਦ ਦੀ ਸਪਲਾਈ ਰੋਕ ਦਿੱਤੀ ਗਈ ਹੈ ਤੇ ਕੰਪਨੀ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਸਹਿਕਾਰੀ ਸਭਾ ਜਿਹੜੀਆਂ ਨੇ, ਉਹਨਾਂ ਨੂੰ ਡੀਏਪੀ ਖਾਦ ਦੀ ਸਪਲਾਈ ਦਾ ਜ਼ਿੰਮਾ ਦਿੱਤਾ ਗਿਆ ਸੀ, ਪਰ ਡੀਏਪੀ ਖਾਦ ਦੇ ਸੈਂਪਲ ਫੇਲ ਹੋ ਗਏ ਨੇ। ਇਹ ਜਿਹੜੀ ਸਪਲਾਈ ਹੈ, ਇਹ ਲੋਕ ਸਭਾ ਚੋਣਾਂ ਦੇ ਦੌਰਾਨ ਹੋਈ ਸੀ। ਵਿਭਾਗ ਦੇ ਇੱਕ ਉੱਚ ਅਧਿਕਾਰੀ ਨੇ ਦੱਸਿਆ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜੇ ਸੈਂਪਲ ਲਏ ਗਏ ਨੇ, ਉਹ ਫੇਲ ਹੋ ਗਏ ਨੇ। ਫਾਸਫੋਰਸ ਦੀ ਮਾਤਰਾ ਉਹਦੇ ਵਿੱਚ ਚਾਹੀਦੀ ਸੀ, ਉਹ ਮਾਤਰਾ ਨਹੀਂ ਹੈ, ਇਸ ਲਈ ਖਾਦ ਦੀ ਵਿਕਰੀ ਨੂੰ ਬੰਦ ਕਰ ਦਿੱਤਾ ਗਿਆ ਹੈ। ਸਹਿਕਾਰੀ ਸਭਾ ਦੇ ਨਾਲ-ਨਾਲ ਕੰਪਨੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਇਹੀ ਨਹੀਂ, ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਸੈਂਪਲ ਭਰੇ ਗਏ ਹੈ। ਤਾਂ ਦੱਸ ਦਈਏ ਕਿ 31 ਜੁਲਾਈ ਤੱਕ 16 ਲੱਖ ਮੀਟ੍ਰਿਕ ਟਨ ਯੂਰੀਆ ਖਾਦ ਦੀ ਜ਼ਰੂਰਤ ਹੈ। ਮਾਰਕਫੈੱਡ ਦੇ ਵੱਲੋਂ ਡੀਏਪੀ ਦੀ ਸਪਲਾਈ ਸਹਿਕਾਰੀ ਸਭਾਵਾਂ ਨੂੰ ਦਿੱਤੀ ਗਈ ਸੀ ਅਤੇ ਮੋਹਾਲੀ ਦੇ ਵਿੱਚ ਜਿਸ ਕੰਪਨੀ ਦੇ ਕੋਲ ਇਹ ਸਪਲਾਈ ਸੀ, ਉਸ ਦੇ ਸੈਂਪਲ ਫੇਲ ਹੋ ਗਏ। ਮੋਹਾਲੀ ਦੇ ਖਿਜ਼ਰਾਬਾਦ, ਮਛਲੀ ਕਲਾਂ ਤੇ ਗੁੰਨੋ ਮਾਜਰਾ ਸਹਿਕਾਰੀ ਸਭਾ ਅਤੇ ਦੋ ਸਟੋਰਾਂ ਤੋਂ ਖਾਦ ਦੇ ਸੈਂਪਲ ਭਰੇ ਗਏ। ਇਹਨਾਂ ਦੀ ਜਾਂਚ ਲੁਧਿਆਣਾ ਅਤੇ ਫਰੀਦਕੋਟ ਦੀ ਲੈਬ ਦੇ ਵਿੱਚ ਕੀਤੀ ਗਈ। ਡੀਏਪੀ ਖਾਦ ਵਿੱਚ ਫਾਸਫੋਰਸ ਦੀ ਮਾਤਰਾ 46% ਹੋਣੀ ਚਾਹੀਦੀ ਹੈ, ਜਦਕਿ ਉਹ 20% ਹੀ ਨਿਕਲੀ ਹੈ ਔਰ ਜੋ ਮਾਪਦੰਡ ਨੇ, ਉਹਨਾਂ ਦੇ ਉੱਤੇ ਇਹ ਮਾਤਰਾ ਸਹੀ ਨਹੀਂ ਨਿਕਲੀ। ਖੇਤੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਫਿਰ ਬਾਕੀ ਜ਼ਿਲ੍ਹਿਆਂ ਦੇ ਵਿੱਚੋਂ ਵੀ ਸੈਂਪਲ ਭਰੇ ਗਏ ਤੇ ਉਹ ਸੈਂਪਲਾਂ ਦੀ ਰਿਪੋਰਟ ਸਹੀ ਪਾਈ ਗਈ। ਹਾਲਾਂਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਡੀਏਪੀ ਖਾਦ ਦੀ ਵਿਕਰੀ ਤੇ ਰੋਕ ਨਹੀਂ ਲਗਾਈ ਗਈ ਹੈ, ਜਦਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਪਹਿਲਾਂ ਇੱਕ ਸੈਂਪਲ ਭਰਿਆ ਗਿਆ ਤੇ ਉਹ ਸੈਂਪਲ ਥੋੜਾ ਸ਼ੱਕੀ ਲੱਗਿਆ, ਫਿਰ ਸੱਤ ਸੈਂਪਲ ਭਰੇ ਗਏ ਤੇ ਇਹ ਸੈਂਪਲ ਰਿਪੋਰਟ ਵਿੱਚ ਫੇਲ ਹੋ ਗਏ। ਜਿੱਥੇ ਅੱਜ ਕਿਸਾਨਾਂ ਨੇ ਬਿਜਾਈ ਸ਼ੁਰੂ ਕਰਨੀ ਹੈ, ਦੂਜੇ ਪਾਸੇ ਕਿਸਾਨਾਂ ਦੇ ਲਈ ਵੱਡੀ ਮੁਸ਼ਕਿਲ ਡੀਏਪੀ ਖਾਦ, ਜਿਸ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਕਿਵੇਂ ਇਸ ਖਾਦ ਦੀ ਘਾਟ ਕਿਸਾਨਾਂ ਦੇ ਲਈ ਜਿਹੜਾ ਹੈ ਉਹ ਗਲੇ ਦੀ ਹੱਡੀ ਤੱਕ ਵੀ ਬਣ ਸਕਦੀ ਹੈ, ਕਿਸਾਨਾਂ ਦੇ ਲਈ ਮੁਸ਼ਕਿਲ ਦੀ ਘੜੀ ਤੱਕ ਵੀ ਪੈਦਾ ਕਰ ਸਕਦੀ ਹੈ। ਤਾਂ ਉਸ ਖਾਦ ਦੇ ਸੈਂਪਲ ਫੇਲ ਪਾਏ ਗਏ ਨੇ। ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਖਾਦ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਗਈ ਹੈ। ਹਾਲਾਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਇਹ ਰੋਕ ਨਹੀਂ ਲਗਾਈ ਗਈ।